ਅੱਜ 1 ਜੁਲਾਈ ਹੈ ਤੇ ਜੁਲਾਈ ਦਾ ਮਹੀਨਾ ਚੜ੍ਹਦੇ ਹੀ ਵੱਡੇ ਬਦਲਾਵ ਹੋਏ ਨੇ। ਇਸ ਖਬਰ ਨੂੰ ਗੌਰ ਨਾਲ ਜ਼ਰੂਰ ਦੇਖ ਲਿਓ, ਕਿਉਂਕਿ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਕੁਝ ਚੀਜ਼ਾਂ ਦੇ ਵਿੱਚ ਜਿਹੜਾ ਤੁਹਾਨੂੰ ਵਾਧੂ ਪੈਸੇ ਹੁਣ ਜਿਹੜੇ ਨੇ ਦੇਣੇ ਪੈਣਗੇ ਤੇ ਕੁਝ ਚੀਜ਼ਾਂ ਜਿਹੜੀਆਂ ਨੇ ਸਸਤੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਟ੍ਰੇਨ 'ਚ ਸਫ਼ਰ ਕਰਨ ਵਾਲੇ ਯਾਤਰੀਆਂ ਦੀ। ਜੇਕਰ ਤੁਸੀਂ ਟ੍ਰੇਨ ਦੇ ਵਿੱਚ ਟਰੈਵਲ ਕਰਦੇ ਹੋ ਤਾਂ ਇਹ ਖਬਰ ਗੌਰ ਨਾਲ ਜ਼ਰੂਰ ਦੇਖ ਲਿਓ, ਕਿਉਂਕਿ ਹੁਣ ਟ੍ਰੇਨ ਦਾ ਸਫ਼ਰ ਕਰਨ ਦੌਰਾਨ ਤੁਹਾਨੂੰ ਵਾਧੂ ਪੈਸੇ ਦੇਣੇ ਪੈਣਗੇ। ਜੀ ਹਾਂ, ਟ੍ਰੇਨ ਦਾ ਸਫ਼ਰ ਅੱਜ ਤੋਂ ਮਹਿੰਗਾ ਹੋਣ ਜਾ ਰਿਹਾ ਹੈ। ਇਸ ਤੋਂ ਇਲਾਵਾ ਗੱਲ ਕਰ ਲਿੱਤੀ ਜਾਵੇ, ਅੱਜ ਜੁਲਾਈ ਦਾ ਮਹੀਨਾ ਹੈ ਤੇ LPG gas cylinder ਦੀ ਕੀਮਤਾਂ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੀ ਹੈ। ਹਾਲਾਂਕਿ ਆਮ ਲੋਕਾਂ ਦੇ ਲਈ ਕੋਈ ਰਾਹਤ ਵਾਲੀ ਖਬਰ ਨਹੀਂ ਹੈ, ਕਿਉਂਕਿ ਇਹ ਜੋ ਸਿਲੰਡਰ ਦੀ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਇਹ ਕਮਰਸ਼ੀਅਲ ਸਿਲੰਡਰ ਦੀ ਕੀਮਤਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਜੋ 19 ਕਿਲੋ ਵਾਲਾ ਕਮਰਸ਼ੀਅਲ ਗੈਸ ਸਿਲੰਡਰ ਹੁੰਦਾ ਹੈ, ਉਸ ਦੀ ਕੀਮਤਾਂ ਦੇ ਵਿੱਚ 58 ਰੁਪਏ 50 ਪੈਸੇ ਦੀ ਹੈ ਜਿਹੜੀ ਕਮੀ ਕੀਤੀ ਗਈ ਹੈ। ਜੇਕਰ ਹੁਣ ਜਿਹੜੇ ਰੈਸਟੋਰੈਂਟਸ ਵਾਲੇ ਹੋਣਗੇ, ਢਾਬੇ ਵਾਲੇ ਹੋਣਗੇ, ਹੁਣ ਜਦੋਂ ਉਹ ਕਮਰਸ਼ੀਅਲ ਸਿਲੰਡਰ ਖਰੀਦਣਗੇ ਤਾਂ ਉਹਨਾਂ ਨੂੰ 58 ਰੁਪਏ ਘੱਟ ਦੇਣੇ ਪੈਣਗੇ। ਤਾਂ ਇਹ ਜੋ ਆਮ ਲੋਕ ਨੇ ਉਹਨਾਂ ਦੇ ਲਈ ਜੋ ਘਰੇਲੂ ਸਿਲੰਡਰ ਹੈ, ਉਹਨਾਂ ਦੀ ਕੀਮਤਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਗਿਰਾਵਟ ਨਹੀਂ ਦੇਖਣ ਨੂੰ ਮਿਲ ਰਹੀ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ, ਤੁਸੀਂ ਆਪਣਾ ਪੈਨ ਕਾਰਡ ਬਣਾਉਣਾ, ਕਿਉਂਕਿ ਡਾਕੂਮੈਂਟੇਸ਼ਨ ਦੇ ਨਾਲ ਵੀ ਕੁਝ ਨਿਯਮ ਜਿਹੜੇ ਨੇ ਉਹ ਬਦਲ ਦਿੱਤੇ ਗਏ ਨੇ ਤੇ ਇਹ ਬਦਲੇ ਨਿਯਮ ਅੱਜ ਤੋਂ ਹੀ ਲਾਗੂ ਹੋ ਰਹੇ ਨੇ। ਜੇਕਰ ਤੁਸੀਂ ਹੁਣ ਆਪਣਾ ਪੈਨ ਕਾਰਡ ਬਣਾਉਣਾ ਤਾਂ ਤੁਹਾਨੂੰ ਪੈਨ ਕਾਰਡ ਦੇ ਲਈ ਆਪਣਾ ਆਧਾਰ ਕਾਰਡ ਹੋਣਾ ਤੁਹਾਡਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਪੈਨ ਕਾਰਡ ਬਣਾਉਣ ਜਾ ਰਹੇ ਹੋ ਤਾਂ ਪਹਿਲਾਂ ਆਪਣਾ ਆਧਾਰ ਕਾਰਡ ਜ਼ਰੂਰ ਬਣਵਾ ਲਿਓ। ਤਾਂ ਇਸ ਤੋਂ ਇਲਾਵਾ ਕੀ ਕੁਝ ਨਿਯਮ ਬਦਲੇ ਨੇ, ਕਿੰਨੇ ਪੈਸੇ ਵਧੇ ਨੇ, ਸਭ ਇੱਕ ਇੱਕ ਕਰਕੇ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਟ੍ਰੇਨ ਦੇ ਵਿੱਚ ਸਫ਼ਰ ਕਰਨ ਦੀ। ਟ੍ਰੇਨ ਦਾ ਜੋ ਸਫ਼ਰ ਹੈ ਉਹ ਅੱਜ ਤੋਂ ਮਹਿੰਗਾ ਹੋਣ ਜਾ ਰਿਹਾ ਹੈ। ਜੇਕਰ ਤੁਸੀਂ ਨਾਨ ਏਸੀ ਕਲਾਸ ਦੇ ਵਿੱਚ ਟਰੈਵਲ ਕਰੋਗੇ ਤਾਂ ਤੁਹਾਨੂੰ 1 ਪੈਸਾ ਤੇ ਜੇਕਰ ਏਸੀ ਕਲਾਸ ਦੇ ਵਿੱਚ ਟਰੈਵਲ ਕਰੋਗੇ ਤਾਂ ਤੁਹਾਨੂੰ ਜਿਹੜਾ 2 ਪੈਸੇ ਪ੍ਰਤੀ ਕਿਲੋਮੀਟਰ ਜਿਹੜਾ ਹੈ ਕਿਰਾਇਆ ਵੱਧ ਦੇਣਾ ਪਵੇਗਾ। ਤਾਂ ਇਸ ਤਰੀਕੇ ਦੇ ਨਾਲ ਟ੍ਰੇਨ 'ਚ ਸਫ਼ਰ ਕਰਨ ਵਾਲਿਆਂ ਲਈ ਇਹ ਵੱਡੀ ਖਬਰ ਆ। ਮੇਲ ਐਕਸਪ੍ਰੈਸ ਟ੍ਰੇਨਾਂ ਦੇ ਲਈ 1 ਪੈਸੇ ਪ੍ਰਤੀ ਕਿਲੋਮੀਟਰ ਦਾ ਇਜ਼ਾਫਾ ਜਿਹੜਾ ਹੈ ਉਹ ਕੀਤਾ ਗਿਆ ਹੈ। ਇਸ ਤੋਂ ਬਾਅਦ ਗੱਲ ਕਰ ਲੈਂਦੇ ਆ ਤਤਕਾਲ ਟਿਕਟ ਦਾ ਚਾਰਜ ਜਿਹੜਾ ਹੈ ਉਹ 4 ਦੀ ਥਾਂ 8 ਘੰਟੇ ਪਹਿਲਾਂ ਹੋਵੇਗਾ ਤਿਆਰ। ਜਿੱਥੇ ਤੁਸੀਂ ਤਤਕਾਲ ਟਿਕਟ ਦਾ ਕਾਊਂਟਰ ਦੇਖਦੇ ਸੀ ਤੇ ਉਹ ਕੁਝ ਘੰਟੇ ਪਹਿਲਾਂ ਹੁੰਦਾ ਸੀ, 4 ਘੰਟੇ ਪਹਿਲੇ ਲਗਾਇਆ ਜਾਂਦਾ ਸੀ, ਜਿਸ ਦੇ ਨਾਲ ਜਦੋਂ ਹੁਣ 8 ਘੰਟੇ ਪਹਿਲਾਂ ਲਗਾਇਆ ਜਾਏਗਾ ਤਾਂ ਜੋ ਆਮ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਿਲੇਗੀ। ਇਸ ਤੋਂ ਇਲਾਵਾ ਤਤਕਾਲ ਟਿਕਟ ਬੁੱਕ ਕਰਵਾਉਣ ਦੇ ਲਈ ਆਧਾਰ ਕਾਰਡ ਨਾਲ ਲਿੰਕ ਹੋਣਾ ਲਾਜ਼ਮੀ ਹੈ। ਤੁਸੀਂ ਜੇਕਰ ਤਤਕਾਲ ਦੇ ਵਿੱਚ ਰਿਜ਼ਰਵੇਸ਼ਨ ਕਰਵਾ ਰਹੇ ਹੋ, ਤੁਸੀਂ ਟਿਕਟ ਬੁੱਕ ਕਰਵਾ ਰਹੇ ਹੋ, ਤਾਂ ਤੁਹਾਡਾ ਆਧਾਰ ਕਾਰਡ ਨਾਲ ਲਿੰਕ ਹੋਣਾ ਬਹੁਤ ਜ਼ਰੂਰੀ ਹੈ।
ਪੈਨ ਕਾਰਡ ਅਪਲਾਈ ਕਰਨ ਦੇ ਲਈ ਆਧਾਰ ਕਾਰਡ ਲਾਜ਼ਮੀ ਹੈ ਤੇ ਇਹ ਵੱਡਾ ਨਿਯਮ ਹੈ। ਜੇਕਰ ਤੁਸੀਂ ਪੈਨ ਕਾਰਡ ਬਣਾਉਣ ਦੀ ਸੋਚ ਰਹੇ ਹੋ ਤਾਂ ਪਹਿਲਾਂ ਤੁਹਾਡਾ ਆਧਾਰ ਕਾਰਡ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਨਵੇਂ ਨਿਯਮ ਜਿਹੜੇ ਨੇ ਲਾਗੂ ਹੋ ਚੁੱਕੇ ਨੇ। ATM ਤੇ ਬੈਂਕਿੰਗ ਚਾਰਜ ਦੇ ਵਿੱਚ 1% ਦਾ ਵਾਧਾ ਕੀਤਾ ਗਿਆ। ਜੇਕਰ ਤੁਸੀਂ ATM ਚੋਂ ਪੈਸੇ ਕਢਵਾਓਗੇ, ਬੈਂਕਿੰਗ ਚਾਰਜ ਜਿਹੜੇ ਨੇ ਉਹ ਲਗਾ ਦਿੱਤੇ ਗਏ ਨੇ। ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਜੋ ਪੁਰਾਣੀਆਂ ਗੱਡੀਆਂ ਨੇ ਉਹਨਾਂ ਤੇ ਪੈਟਰੋਲ ਡੀਜ਼ਲ ਨਹੀਂ ਮਿਲੇਗਾ ਤੇ ਜੇਕਰ ਦਿੱਲੀ ਦੇ ਵਿੱਚ ਤੁਹਾਡੀਆਂ ਕਈ ਸਾਲ ਪੁਰਾਣੀਆਂ ਗੱਡੀਆਂ ਨੇ ਤਾਂ ਉਹ 'ਤੇ ਤੁਸੀਂ ਪੈਟਰੋਲ ਡੀਜ਼ਲ ਭਰਵਾਉਣ ਜਾਓਗੇ ਤਾਂ ਤੁਹਾਡੀ ਉਹਨਾਂ ਗੱਡੀਆਂ ਦੇ ਵਿੱਚ ਪੈਟਰੋਲ ਡੀਜ਼ਲ ਨਹੀਂ ਪਵੇਗਾ। 10 ਸਾਲ ਪੁਰਾਣੀ ਡੀਜ਼ਲ ਤੇ 15 ਸਾਲ ਪੁਰਾਣੀ ਪੈਟਰੋਲ ਗੱਡੀਆਂ ਤੇ ਇਹ ਨਿਯਮ ਜਿਹੜਾ ਹੈ ਉਹ ਲਾਗੂ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਅਗਲੇ ਨਿਯਮ ਦੀ ਗੱਲ ਕਰ ਲੈਂਦੇ ਹਾਂ। ਇਸੇ ਦੇ ਨਾਲ ਸੰਬੰਧਿਤ ਨਵਾਂ ਨਿਯਮ ਇਹ ਹੈ ਕਿ ਪੁਰਾਣੀ ਗੱਡੀਆਂ ਤੇ ਜਨਤਕ ਥਾਵਾਂ ਤੇ ਫੜੇ ਜਾਣ ਤੇ 5 ਤੋਂ 10,000 ਤੱਕ ਦਾ ਜੁਰਮਾਨਾ ਲੱਗੇਗਾ। ਪਹਿਲਾਂ ਤਾਂ ਤੁਹਾਡਾ ਪੈਟਰੋਲ ਡੀਜ਼ਲ ਨਹੀਂ ਭਰਿਆ ਜਾਏਗਾ, ਜੇਕਰ ਤੁਹਾਡੀ ਗੱਡੀਆਂ ਫੜੀਆਂ ਜਾਂਦੀਆਂ ਨੇ ਤਾਂ ਤੁਹਾਨੂੰ ਜੁਰਮਾਨਾ ਵੀ ਦੇਣਾ ਪਵੇਗਾ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਜ਼ਬਤ ਕੀਤੀਆਂ ਗਈਆਂ ਗੱਡੀਆਂ ਨੂੰ ਸਿੱਧਾ ਸਕ੍ਰੈਪ ਦੇ ਲਈ ਭੇਜਿਆ ਜਾਵੇਗਾ। ਇਹ ਵੀ ਵੱਡਾ ਨਿਯਮ ਹੈ। ਜੇਕਰ ਤੁਸੀਂ ਦਿੱਲੀ ਦੇ ਵਿੱਚ ਤੁਹਾਡੀਆਂ ਗੱਡੀਆਂ ਚੱਲਦੀਆਂ ਨੇ, 10 ਸਾਲ 15 ਸਾਲ ਪੁਰਾਣੀ ਡੀਜ਼ਲ ਤੇ ਪੈਟਰੋਲ ਹੈ ਤੇ ਹੁਣ ਉਹਨਾਂ ਗੱਡੀਆਂ 'ਚ ਪੈਟਰੋਲ ਡੀਜ਼ਲ ਨਹੀਂ ਪਏਗਾ। ਇਸ ਤੋਂ ਇਲਾਵਾ ਜੇਕਰ ਤੁਹਾਡੀ ਗੱਡੀ ਫੜੀ ਜਾਂਦੀ ਹੈ, ਤੁਹਾਨੂੰ ਜੁਰਮਾਨਾ ਹੋਵੇਗਾ ਤੇ ਇਸ ਤੋਂ ਇਲਾਵਾ ਤੁਹਾਡੀਆਂ ਗੱਡੀਆਂ ਨੂੰ ਸਕ੍ਰੈਪ ਦੇ ਵਿੱਚ ਭੇਜਿਆ ਜਾਵੇਗਾ। 15 ਸਤੰਬਰ ਤੱਕ ITR file ਕਰਨ ਦੀ ਜਿਹੜੀ ਹੈ ਆਖਰੀ ਤਰੀਕ ਕੀਤੀ ਗਈ ਹੈ। ਜੋ ITR fill ਕਰਦੇ ਨੇ ਉਹਨਾਂ ਦੇ ਲਈ ਇਹ ਜ਼ਰੂਰੀ ਖਬਰ ਹੈ, ਕਿਉਂਕਿ ਪਹਿਲਾਂ ਜੋ ਲਾਸਟ ਡੇਟ ਸੀਗੀ ਉਹ 31 ਜੁਲਾਈ ਸੀ, ਪਰ ਹੁਣ ਆਮ ਲੋਕਾਂ ਨੂੰ ITR fill ਕਰਨ ਦੇ ਲਈ ਕੁਝ ਸਮਾਂ ਹੋਰ ਦੇ ਦਿੱਤਾ ਗਿਆ ਹੈ ਕਿ ਤੁਸੀਂ ਆਪਣੀ ITR fill ਕਰ ਲਓ। ਇਹ ਸਮਾਂ ਜਿਹੜਾ ਹੈ ਇਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਹੁਣ ਇਸ ਸਮੇਂ ਦੀ ਮਿਆਦ ਜਿਹੜੀ ਹੈ 15 ਸਤੰਬਰ ਕਰ ਦਿੱਤੀ ਗਈ ਹੈ। ਪਹਿਲਾਂ 31 ਜੁਲਾਈ ਤੱਕ ਦਾ ਸਮਾਂ ਦਿੱਤਾ ਗਿਆ ਸੀ, ਪਰ ਹੁਣ ਜਿਵੇਂ ਮਹੀਨਾ ਚੜ੍ਹਿਆ ਇਸ ਦੇ ਨਾਲ ਹੀ ਵੱਡੇ ਬਦਲਾਅ ਹੋਏ ਨੇ ਤੇ ਡਾਕੂਮੈਂਟੇਸ਼ਨ ਸੰਬੰਧੀ ਇਹ ਨਵਾਂ ਨਿਯਮ ਹੈ, ਜਿੱਥੇ ਤੁਹਾਡੇ ਲਈ ਇਹ ਬਦਲਾਅ ਹੈ ਕਿ ਤੁਸੀਂ ITR fill ਕਰਨੀ ਹੈ ਤਾਂ ਤੁਹਾਨੂੰ ਸਮਾਂ ਦਿੱਤਾ ਜਾ ਰਿਹਾ ਹੈ ਕਿ ਤੁਸੀਂ 15 ਸਤੰਬਰ ਤੱਕ, 46 ਦਿਨ ਦਾ ਵੱਧ ਸਮਾਂ ਤੁਹਾਨੂੰ ਦਿੱਤਾ ਗਿਆ ਕਿ ਤੁਸੀਂ ਇਹ ਸਮਾਂ ਹੈ ਤੁਹਾਡੇ ਕੋਲ, ਤੁਸੀਂ ਆਪਣੀ ITR ਜਾ ਕੇ ਫਿਲ ਕਰਾ ਲਓ। ATM ਸੰਬੰਧੀ ਨਵੇਂ ਨਿਯਮ ਆਏ ਨੇ। ਜੋ ਗੱਲ ਕੀਤੀ ਜਾਵੇ, ਜੇਕਰ ਤੁਸੀਂ ਟ੍ਰੇਨ ਦੇ ਵਿੱਚ ਟਰੈਵਲ ਕਰਦੇ ਹੋ ਤਾਂ ਤੁਹਾਡਾ ਜਿਹੜਾ ਟਰੈਵਲ ਐਕਸਪੈਂਸ ਹੈ ਉਹ ਵਧਿਆ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਕੁਝ ਰਾਹਤ ਜ਼ਰੂਰ ਦਿੱਤੀ ਗਈ ਹੈ। ਜੇਕਰ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਸੀ, ਜੋ ਪਹਿਲਾਂ ਰਿਜ਼ਰਵੇਸ਼ਨ ਚਾਰਜ ਸੀਗਾ ਉਹ 4 ਘੰਟੇ ਪਹਿਲੇ ਲਗਾਇਆ ਜਾਂਦਾ ਸੀ, ਪਰ ਹੁਣ 8 ਘੰਟੇ ਪਹਿਲਾਂ ਲਗਾਇਆ ਜਾਏਗਾ। ਮੰਨ ਲਓ ਕਿ ਜੇਕਰ ਤੁਹਾਡੀ ਟ੍ਰੇਨ ਸਵੇਰੇ ਜਾਣੀ ਹੈ ਤਾਂ ਤੁਹਾਨੂੰ ਰਾਤ ਨੂੰ ਹੀ ਪਤਾ ਲੱਗ ਜਾਏਗਾ ਉਸ ਰਿਜ਼ਰਵੇਸ਼ਨ ਚਾਰਟ ਦੇ ਵਿੱਚ ਕਿ ਤੁਹਾਡੀ ਜੇਕਰ ਤੁਸੀਂ ਟਿਕਟ ਬੁੱਕ ਕਰਾਣੀ ਹੈ ਤਾਂ ਉਸ ਦੇ ਵਿੱਚ ਸਪੇਸ ਹੈ ਜਾਂ ਨਹੀਂ ਹੈ। ਇਸ ਤਰੀਕੇ ਦੇ ਨਾਲ ਆਮ ਲੋਕਾਂ ਨੂੰ ਇਹ ਰਾਹਤ ਜ਼ਰੂਰ ਮਿਲੇਗੀ। ਟ੍ਰੇਨ ਦਾ ਕਿਰਾਇਆ 1 ਜੁਲਾਈ ਅੱਜ ਤੋਂ ਵੱਧ ਗਿਆ ਹੈ। ਮੇਲ ਤੇ ਐਕਸਪ੍ਰੈਸ ਟ੍ਰੇਨਾਂ ਦੇ ਨੋਨ ਏਸੀ ਕਲਾਸ ਦਾ ਕਿਰਾਇਆ ਜਿਹੜਾ ਹੈ 1 ਪੈਸੇ ਤੇ ਜਿਹੜੇ ਏਸੀ ਕਲਾਸ ਦਾ ਕਿਰਾਇਆ ਵਾ ਉਸ ਦਾ 2 ਪੈਸੇ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਵਧਾਇਆ ਗਿਆ ਹੈ। ਅੱਜ ਤੋਂ ਇਹ ਨਵੇਂ ਨਿਯਮ ਲਾਗੂ ਹੋ ਗਏ ਨੇ। ਇਹ ਆਮ ਲੋਕਾਂ ਦੇ ਲਈ ਬਹੁਤ ਜ਼ਰੂਰੀ ਖਬਰ ਹੈ। ਇਸ ਤੋਂ ਇਲਾਵਾ ਜੋ LPG commercial gas cylinder ਹੈ, ਉਸ ਦੀ ਕੀਮਤ ਦੇ ਵਿੱਚ ਕਟੌਤੀ ਹੋਈ ਹੈ। 58 ਰੁਪਏ ਕਟੌਤੀ ਕੀਤੀ ਗਈ ਹੈ। ਜੋ ਰੈਸਟੋਰੈਂਟਸ ਨੇ, ਜੋ ਢਾਬਾ ਮਾਲਕ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਰਾਹਤ ਜ਼ਰੂਰ ਮਿਲੀ ਹੈ।